ਅੱਜ ਮੋਹਾਲੀ ਕੋਰਟ ਦੇ ਵੱਲੋਂ ਜਿਹੜਾ ਪਾਸਟਰ ਬਜਿੰਦਰ ਹੈ, ਉਹਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ। ਤਾਂ ਸਜ਼ਾ ਜਿਹੜੀ ਆ ਉਹ ਟਿਲ ਡੈਥ ਤੱਕ ਹੈ, ਜਦੋਂ ਤੱਕ ਉਸ ਦੀ ਮੌਤ ਨਹੀਂ ਹੁੰਦੀ ਉਦੋਂ ਤੱਕ ਜਿਹੜਾ ਉਸ ਨੂੰ ਸਲਾਖਾਂ ਦੇ ਪਿੱਛੇ ਰਹੂਗਾ। ਤਾਂ ਹੁਣ ਜਿਹੜਾ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਬੱਬੀ ਬਾਦਲ ਜੀ ਮੌਜੂਦ ਨੇ। ਬਾਦਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜਸ ਜੀ, ਬਹੁਤ ਬਹੁਤ ਧੰਨਵਾਦ।
ਜੀ ਬਾਦਲ ਸਾਹਿਬ, ਅੱਜ ਇੱਕ ਫੈਸਲਾ ਆਉਂਦਾ ਮੋਹਾਲੀ ਕੋਰਟ ਦੇ ਵੱਲੋਂ, ਪਾਸਟਰ ਬਜਿੰਦਰ ਨੂੰ ਜਿਹੜਾ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ ਮਾਮਲੇ ਨੂੰ?
ਦੇਖੋ ਜਸ ਜੀ, ਸਾਡੇ ਦੇਸ਼ ਵਿੱਚ ਵਿਆਪਕ ਜਿਹੜੀ ਨਿਆਂ ਪ੍ਰਣਾਲੀ ਹੈ, ਉਹਦੇ ਫੈਸਲਿਆਂ ਤੇ ਕਿੰਤੂ ਪਰੰਤੂ ਕਰਨ ਦੀ ਜਾਂ ਟਿੱਪਣੀ ਕਰਨ ਦੀ ਪਾਵਰ ਅਸੀਂ ਸਾਡੇ ਸਿਆਸੀ ਪਾਰਟੀਆਂ ਦੇ ਸਪੋਕਸਮੈਨਾਂ ਕੋਲੇ ਨਹੀਂ ਹੈਗੀ।
ਜੀ, ਜੀ ਜੀ
ਇਹ ਜਿਹੜੇ ਜੱਜ ਸਾਹਿਬ ਨੇ ਸੋਚ ਸਮਝ ਕੇ ਕੋਈ ਫੈਸਲਾ ਦਿੱਤਾ ਹੋਊਗਾ ਔਰ ਅੱਗੇ ਵੀ ਅਦਾਲਤਾਂ ਪਈਆਂ, ਅਜੇ ਮਾਨਯੋਗ ਹਾਈ ਕੋਰਟ ਦੀ ਅਦਾਲਤ ਹੈ, ਸੁਪਰੀਮ ਕੋਰਟ ਦੀ ਹੈ।
ਜੀ ਜੀ
ਸੋ ਮਤਲਬ ਇੱਕ ਜਿਹੜੀ ਨਿਆਂ ਪ੍ਰਣਾਲੀ ਦੇ ਅੰਦਰ ਇੱਕ ਜਿਸ ਤਰ੍ਹਾਂ ਨਾਲ ਕੋਈ ਅਕਿਊਜ਼ਡ ਜਾਂਦਾ ਹੈ ਔਰ ਉਹਦੇ ਤੇ ਜੋ ਵੀ ਜੱਜ ਸਾਹਿਬ ਫੈਸਲਾ ਦਿੰਦੇ ਹੈ, ਅਸੀਂ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ।
ਜੀ। ਬਾਦਲ ਸਾਹਿਬ, ਜਿਵੇਂ ਤੁਸੀਂ ਵੀ ਕਿਹਾ ਕਿ ਅਗਲੀਆਂ ਕੋਰਟਾਂ ਨੇ ਜਿਹੜੀਆਂ ਉਹ ਹਜੇ ਬਾਕੀ ਨੇ, ਜਿਵੇਂ ਤੁਸੀਂ ਕਿਹਾ ਮਾਨਯੋਗ ਹਾਈ ਕੋਰਟ ਵੀ ਹੈ, ਤਾਂ ਉਹਨਾਂ ਦੇ ਵਕੀਲ ਨੇ ਵੀ ਕਿਹਾ ਕਿ ਜਿਹੜਾ ਅਸੀਂ ਹੁਣ ਹਾਈ ਕੋਰਟ ਦਾ ਰੁਖ ਕਰਾਂਗੇ। ਕਿਤੇ ਨਾ ਕਿਤੇ ਜਿਹੜੀ ਆਮ ਆਦਮੀ ਪਾਰਟੀ ਉਹਨਾਂ ਦਾ ਸਾਥ ਦਿੰਦੀ ਨਜ਼ਰ ਆਉਂਦੀ ਹੈ, ਬਿਆਨਾਂ ਤੋਂ ਇਹੀ ਸਿੱਧ ਹੁੰਦਾ।
ਨਹੀਂ, ਦੇਖੋ ਗੱਲ ਇਹ ਹੈ ਜੀ ਕਿ ਅਸੀਂ ਨਾ ਤਾਂ ਕਿਸੇ ਦਾ ਗਲਤ ਸਾਥ ਦੇ ਸਕਦੇ ਹਾਂ ਤੇ ਨਾ ਹੀ ਕਿਸੇ ਨੂੰ ਅਸੀਂ ਦੋਸ਼ੀ ਕਰਾਰ ਦੇ ਸਕਦੇ ਹਾਂ।
ਜੀ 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 ਜੀ
ਅਸੀਂ ਤਾਂ ਮਾਨਯੋਗ ਅਦਾਲਤਾਂ ਦੀ ਜਿਹੜਾ ਉਹਨਾਂ ਦੇ ਫੈਸਲੇ ਹੈ ਉਹਨਾਂ ਨੂੰ ਲਾਗੂ ਕਰਨਾ ਸਰਕਾਰ ਦਾ ਫਰਜ਼ ਹੈ, ਸਰਕਾਰ ਦਾ ਧਰਮ ਹੈ।
ਜੀ ਜੀ
ਔਰ ਅਸੀਂ ਲੋਕਾਂ ਦੀ ਸਿਹਤ ਤੇ ਲੋਕਾਂ ਦੀ ਐਜੂਕੇਸ਼ਨ ਤੇ ਲੋਕਾਂ ਦੀ ਬਿਜਲੀ ਤੇ ਲੋਕਾਂ ਦੀ ਸਹੂਲਤ ਲਈ ਜਿਹੜੇ ਮੁੱਦੇ ਆ, ਅਸੀਂ ਉਹਨਾਂ ਤੇ ਸਿਆਸਤ ਕਰਦੇ ਆ। ਉਹਨਾਂ ਨੂੰ ਦੇ ਕੇ ਅਸੀਂ ਮਤਲਬ ਉਹਨਾਂ ਨੂੰ ਰਿਆਇਤਾਂ ਦੇ ਕੇ ਅਸੀਂ ਲੋਕਾਂ ਦੀ ਜ਼ਿੰਦਗੀ ਆਸਾਨ ਕਰਨ ਦੀ ਸਿਆਸਤ ਕਰਦੇ ਆ।
ਜੀ ਜੀ
ਅਸੀਂ ਧਰਮ ਦੀ ਸਿਆਸਤ ਨਹੀਂ ਕਰਦੇ, ਅਸੀਂ ਇਹੋ ਜਿਹੀ ਕੋਈ ਸਿਆਸਤ ਨਹੀਂ ਕਰਦੇ ਜਿਹਦੇ ਨਾਲ ਇੱਕ ਫਿਰਕੇ ਨੂੰ ਦੂਸਰੇ ਫਿਰਕੇ ਤੋਂ, ਜੇ ਇਹੋ ਜਿਹੀ ਸਿਆਸਤ ਭਾਜਪਾ ਦੀ ਹੈ, ਉਹ ਸਾਡੀ ਸਿਆਸਤ ਨਹੀਂ ਹੈ।
ਜੀ ਜੀ। ਬਾਦਲ ਸਾਹਿਬ, ਇੱਕ ਫੋਟੋ ਆ ਜਿਹੜੀ ਲਗਾਤਾਰ ਵਾਇਰਲ ਹੁੰਦੀ ਦਿਖਾਈ ਦੇ ਰਹੀ ਆ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਜਿਹੜੇ ਪਾਸਟਰ ਨੂੰ ਅੱਜ ਸਜ਼ਾ ਹੋਈ ਆ ਉਹ ਇੱਕ ਤਸਵੀਰ ਦੇ ਵਿੱਚ ਦਿਖਾਈ ਦਿੰਦੇ ਨੇ। ਲਗਾਤਾਰ ਜਿਹੜੀਆਂ ਵਿਰੋਧੀ ਪਾਰਟੀਆਂ ਹੁਣ ਉਸ ਤਸਵੀਰ ਤੇ ਜਿਹੜੇ ਤੰਜ ਕੱਸਣੇ ਸ਼ੁਰੂ ਕਰ ਦਿੱਤੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੇ ਮਾਨ ਸਾਹਿਬ ਨੇ ਉਹਨਾਂ ਦੇ ਵੱਲੋਂ ਆਪਣੇ ਚਹੇਤੇ ਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਪਰ ਆਖਰ ਨੂੰ ਜਿਹੜਾ ਅਦਾਲਤ ਨੇ ਆਪਣਾ ਫੈਸਲਾ ਸੁਣਾਇਆ।
ਐਸੀ ਕੋਈ ਗੱਲ ਨਹੀਂ ਜਸ ਜੀ। ਦੇਖੋ, ਮਾਨ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਹੀ ਨਹੀਂ, ਪੰਜਾਬ ਦੀ ਇੱਕ ਬੜੀ ਸ਼ਖਸੀਅਤ ਇਹੋ ਜਿਹੀ ਹੈ ਜਿਹਨੂੰ ਹਰ ਕੋਈ ਪਿਆਰ ਕਰਦਾ ਹੈ ਔਰ ਹਰ ਕੋਈ ਚਾਹੁੰਦਾ ਹੈ ਕਿ ਮਾਨ ਸਾਹਿਬ ਨਾਲ ਤਸਵੀਰ ਖਿਚਾਉਣੀ, ਇਹ ਸਿਆਸਤ ਦਾ ਇੱਕ ਹਿੱਸਾ ਹੁੰਦਾ ਹੈ।
ਜੀ।
ਮੈਂ ਵੀ ਦੇਖਿਆ ਮਜੀਠੀਆ ਸਾਹਿਬ ਨੇ ਆਪਣੇ ਅਕਾਊਂਟ ਤੋਂ ਇਹ ਪੋਸਟ ਸ਼ੇਅਰ ਕੀਤੀ ਹੈ ਕਿ ਮਤਲਬ ਇਸ ਤਰ੍ਹਾਂ ਮਜੀਠੀਆ ਸਾਹਿਬ ਨੂੰ ਵੀ ਪਤਾ ਹੋਣਾ ਚਾਹੀਦਾ ਹੈ ਵੀ ਸਿਆਸੀ ਬੰਦੇ ਦੀ ਫੋਟੋ ਨਾਲ ਤੁਸੀਂ ਕਿਸੇ ਨੂੰ ਕੰਪੈਲ, ਇਹੋ ਜਿਹੀਆਂ ਹਜ਼ਾਰਾਂ ਲੱਖਾਂ ਫੋਟੋਆਂ ਅਸੀਂ ਹਰ ਲੀਡਰ ਦੀਆਂ ਹੀ ਕਰ ਸਕਦੇ ਹਾਂ, ਦਿਖਾ ਸਕਦੇ ਹਾਂ।
ਜੀ
ਇਸ ਕਰਕੇ ਇਹਨੂੰ ਇਹਦੇ ਵਿੱਚ ਕੋਈ ਡੂੰਘਾ ਮਤਲਬ ਕੱਢਣਾ ਜਾਂ ਇਹਦੇ ਨਾਲ ਕਿਸੇ ਤੇ ਚਿੱਕੜ ਸਿੱਟਣਾ ਜਾਂ ਮਤਲਬ ਰੀਅਲ ਇਸ਼ੂਜ਼ ਜਿਹੜੀਆਂ ਹੁੰਦੀਆਂ ਨਾ, ਅਸਲੀ ਮੁੱਦਿਆਂ ਤੋਂ ਧਿਆਨ ਭਟਕਾ ਕੇ ਮਜੀਠੀਆ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ ਹੈ ਕਿ ਜਿਹੜੀ ਹਾਈ ਕੋਰਟ ਔਰ ਡੀਜੀਪੀ, ਸਾਬਕਾ ਡੀਜੀਪੀ ਚੱਟੋਪਾਧਿਆ ਨੇ ਕਮੈਂਟ ਕੀਤਾ, ਉਹਨਾਂ ਨੇ ਇੱਕ ਇੰਟਰਵਿਊ ਦੌਰਾਨ ਕਿਹਾ ਹੈ ਕਿ ਮਜੀਠੀਆ ਸਾਹਿਬ ਦੇ ਖਿਲਾਫ ਬਹੁਤ ਸੰਗੀਨ ਸਬੂਤ ਹੈਗੇ ਨੇ ਔਰ ਇਹੋ ਜਿਹੀਆਂ ਗੱਲਾਂ ਮਤਲਬ ਕਰਕੇ ਇਹ ਫੋਟੋ ਦੀ ਸਿਆਸਤ ਕਰਨੀ ਔਰ ਲੋਕਾਂ ਨੂੰ ਗੁੰਮਰਾਹ ਕਰਨ ਦੀ ਸਿਆਸਤ ਕਰਨੀ, ਮੈਂ ਸਮਝਦਾ ਕਿਤੇ ਨਾ ਕਿਤੇ ਸ਼ੋਭਾ ਨਹੀਂ ਦਿੰਦਾ।
ਜੀ। ਬਾਦਲ ਸਾਹਿਬ, ਲਗਾਤਾਰ ਜਿਹੜੀ ਸਿਆਸਤ ਆ ਪੰਜਾਬ ਦੇ ਵਿੱਚ ਇਹ ਧਰਮਾਂ ਦੇ ਉੱਤੇ ਘੁੰਮਦੀ ਆ। ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਜਿਹੜੀ ਆਮ ਆਦਮੀ ਪਾਰਟੀ ਆ ਕਦੇ ਧਰਮ ਤੇ ਸਿਆਸਤ ਨਹੀਂ ਕਰਦੀ ਦੂਜੀ ਪਾਰਟੀਆਂ ਦੀ ਤਰ੍ਹਾਂ, ਪਰ ਜੇ ਗੱਲ 2022 ਦੀ ਕਰੀਏ, ਜਦੋਂ ਵਿਧਾਨ ਸਭਾ ਚੋਣਾਂ ਸੀ ਤਾਂ ਉਦੋਂ ਮੁੱਖ ਮੁੱਦਾ ਹੀ ਜਿਹੜਾ ਧਰਮ ਦੇ ਨਾਂ ਤੇ ਰੱਖਿਆ ਗਿਆ ਸੀ। ਉਦੋਂ ਮੁੱਖ ਮੁੱਦਾ ਹੀ ਜਿਹੜਾ ਪੰਜਾਬ ਦਾ ਉਹ ਬਹਿਬਲ ਕਲਾਂ ਗੋਲੀकांड, ਗੁਰੂ ਸਾਹਿਬ ਦੀ ਬੇਅਦਬੀ ਨੂੰ ਰੱਖਿਆ ਗਿਆ ਸੀ।
ਦੇਖੋ, ਜਿਹੜਾ ਬਹਿਬਲ ਕਲਾਂ ਗੋਲੀकांड ਦਾ ਮੁੱਦਾ ਹੈ ਇਹ ਲਾਅ ਐਂਡ ਆਰਡਰ ਦਾ ਮੁੱਦਾ ਹੈ।
ਜੀ,
ਇਹ ਇੱਕ ਇਹੋ ਜਿਹਾ ਮੁੱਦਾ ਹੈ ਜਿਹਦੇ ਤੇ ਮੌਜੂਦਾ ਉਸ ਟਾਈਮ ਦੀ ਸਰਕਾਰ ਨੇ ਪੰਜਾਬ ਪੁਲਿਸ ਦੀ ਦੁਰਵਰਤੋਂ ਕਰਦੇ ਔਰ ਨਾਨਕ ਨਾਮ ਲੇਵਾ ਸੰਗਤਾਂ ਤੇ ਗੋਲੀਆਂ ਚਲਾਈਆਂ, ਕਤਲ ਕੀਤੇ ਔਰ ਮਤਲਬ ਇਹ ਇੱਕ ਸਟੇਟ ਪਾਵਰ ਦੀ ਮਿਸਯੂਜ਼ ਦਾ ਮੁੱਦਾ ਹੈ। ਔਰ ਦੇਖੋ, ਜਿਹੜੀ ਭਾਜਪਾ ਦੀ ਸਿਆਸੀ, ਅੱਜ ਮੈਂ ਯੋਗੀ ਜੀ ਦੀ ਸਟੇਟਮੈਂਟ ਦੇਖ ਰਿਹਾ ਸੀ ਔਰ ਉਹ ਨਮਾਜ਼ ਦੀ ਗੱਲ ਕਰਦੇ ਨੇ, ਮਸਜਿਦਾਂ ਦੀ ਗੱਲ ਕਰਦੇ ਨੇ, ਏਕ ਹੈ ਤੋ ਸੇਫ ਹੈ ਦੀ ਗੱਲ ਕਰਦੇ ਨੇ। ਇਹ ਧਾਰਮਿਕ ਤੌਰ ਤੇ ਜਿਹੜਾ ਰਾਜਨੀਤੀ ਦੇ ਵਿੱਚ ਧਰਮ ਦਾ ਤੀਰ ਚਲਾਉਣਾ ਹੈ, ਇਹ ਸ਼੍ਰੀਮਤੀ ਇੰਦਰਾ ਗਾਂਧੀ ਨੇ ਸ਼ੁਰੂ ਕੀਤਾ ਸੀ ਜਦੋਂ 84 ਵਿੱਚ ਬਲੂ ਸਟਾਰ ਕਰਵਾਇਆ ਸੀ ਔਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਭਾਜਪਾ ਨੇ ਇਹ ਗੱਲ ਪੱਲੇ ਬੰਨ੍ਹ ਲਈ ਕਿ ਇਹ ਜਿਹੜਾ ਤੀਰ ਹੈ ਬੜਾ ਕਾਮਯਾਬੀ ਨਾਲ ਚੱਲਦਾ ਹੈ, ਜਿਹੜਾ ਧਾਰਮਿਕ ਤੀਰ ਹੈ, ਸੋ ਉਹ ਭਾਜਪਾ ਚਲਾਉਣ ਲੱਗ ਗਈ। ਅਸੀਂ ਤਾਂ ਬਹਿਬਲ ਕਲਾਂ ਬਰਗਾੜੀ ਦਾ ਇਨਸਾਫ ਦਿਵਾਉਣ ਦਾ ਅਸੀਂ ਸਹੁੰ ਖਾਧੀ ਸੀ ਔਰ ਅੱਜ ਵੀ ਅਸੀਂ ਉਹਦੇ ਤੇ ਕਾਇਮ ਹੈ। ਅੱਜ ਵੀ ਅਸੀਂ ਉਹ ਜਿਹੜੀ ਜਿਹੜਾ ਕੇਸ ਹੈ ਉਹਦੇ ਵਾਸਤੇ ਅੱਜ ਅਸੀਂ ਜਿਹੜੀ ਸਾਡੇ ਅਫਸਰ ਸਾਹਿਬਾਨ ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਹੜੇ ਮੈਂ ਸਮਝਦਾ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ MLA ਬਣਾਇਆ ਹੈ ਔਰ ਮਾਨ ਸਨਮਾਨ ਦਿੱਤਾ ਹੈ ਔਰ ਉਹ ਹੁਣ ਸਾਡੇ ਬਹੁਤ ਵਡਮੁੱਲੇ ਮੈਂਬਰ ਹੈ। ਤਾਂ ਮੈਂ ਤੁਹਾਨੂੰ ਇਹ ਆਸ਼ਵਾਸਨ ਦਿਵਾਉਣਾ ਚਾਹੁੰਦਾ ਕਿ ਜਿਹੜਾ ਬਹਿਬਲ ਔਰ ਬਰਗਾੜੀ ਦਾ ਮੁੱਦਾ ਹੈ, ਇਹਦੇ ਤੇ ਆਮ ਆਦਮੀ ਪਾਰਟੀ ਬਹੁਤ ਸੰਜੀਦਾ ਹੈ ਔਰ ਅਸੀਂ ਇਹਨੂੰ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਵਾਂਗੇ।
ਜੀ ਬਾਦਲ ਸਾਹਿਬ, ਗੱਲ ਕਰੀਏ ਕਿ ਜਿਹੜਾ ਪਾਸਟਰ ਦਾ ਇਹ ਮੁੱਦਾ ਸੀ, ਇੱਕ ਜਿਹੜੀ ਪੰਜਾਬ ਦੀ ਧੀ ਆ ਉਹਦੇ ਨਾਲ ਰੇਪ ਹੁੰਦਾ ਉਸ ਦਾ ਮੁੱਦਾ ਸੀ, ਹੋਰ ਵੀ ਬੜੇ ਇਦਾਂ ਦੇ ਮੁੱਦੇ ਸਾਹਮਣੇ ਆਉਂਦੇ ਆ, ਤਾਂ ਧੀਆਂ ਦੀ ਸੁਰੱਖਿਆ ਨੂੰ ਲੈ ਕੇ ਪੰਜਾਬ ਸਰਕਾਰ ਆ ਜਿਹੜੀ ਉਹ ਸੰਜੀਦਾ ਹੋਵੇਗੀ?
ਦੇਖੋ, ਇੱਕ ਮੈਂ ਦੱਸਦਾ ਹਾਂ ਕਿ ਕ੍ਰਾਈਮ ਅਗੇਂਸਟ ਵਿਮਨ ਇੱਕ ਬਹੁਤ ਇੰਪੋਰਟੈਂਟ ਇਸ਼ੂ ਹੈ ਔਰ ਪੰਜਾਬ ਦੀ ਤਾਂ ਕਦੇ ਰਹੀ ਨਹੀਂ। ਪੰਜਾਬ ਵਿੱਚ ਤਾਂ ਧੀ ਭੈਣ ਦੀ ਇੱਜ਼ਤ ਨੂੰ ਜਿਵੇਂ ਆਪਣੇ ਤਾਂ ਕਲਚਰ ਤੋਂ ਲੈ ਕੇ ਇਤਿਹਾਸ ਦੇ ਵਿੱਚ ਤੁਸੀਂ ਦੇਖ ਲਓ, ਪੰਜਾਬ ਵਿੱਚ ਇਹ ਰਵਾਇਤ ਨਹੀਂ, ਕਵਾਇਤ ਨਹੀਂ ਕਿ ਦੁਸ਼ਮਣ ਦੀ ਵੀ ਧੀ ਭੈਣ ਦੇ ਖਿਲਾਫ ਕੋਈ ਗੱਲ ਕਰਨੀ। ਅਸੀਂ ਤਾਂ ਉਹਨਾਂ ਭੈਣਾਂ ਦਾ ਬਚਾਅ ਕੀਤਾ ਸੀ ਜਿਨ੍ਹਾਂ ਨੂੰ ਅਬਦਾਲੀ ਲੈ ਕੇ ਜਾਂਦੇ ਹੁੰਦੇ ਸੀ ਔਰ ਸਿੱਖਾਂ ਦਾ ਤਾਂ ਇਹ ਮਸ਼ਹੂਰ ਹੈ ਕਿ ਕਿਸ ਤਰ੍ਹਾਂ ਨਾਲ ਬੀਬੀਆਂ ਨੂੰ ਰੈਸਕਿਊ ਕਰਕੇ ਉਹਨਾਂ ਨੂੰ ਫਿਰ ਦੁਬਾਰਾ ਆਪਣੀਆਂ ਭੈਣਾਂ ਸਮਝ ਕੇ ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕ ਅਸੀਂ ਪਹੁੰਚਾਉਂਦੇ ਸੀ। ਸੋ ਮੈਂ ਤਾਂ ਤੁਹਾਨੂੰ ਇਹ ਯਕੀਨ ਦਿਵਾਉਣਾ ਚਾਹੁੰਦਾ, ਆਮ ਆਦਮੀ ਪਾਰਟੀ ਦੇ ਲਈ ਜਿਹੜਾ ਮਹਿਲਾ ਸਨਮਾਨ ਹੈ ਜਾਂ ਸਾਡੀਆਂ ਭੈਣਾਂ ਦਾ ਜਾਂ ਮਾਤਾਵਾਂ ਦਾ ਸਨਮਾਨ ਹੈ, ਉਹ ਬਹੁਤ ਪਵਿੱਤਰ ਹੈ, ਬਹੁਤ ਇੰਪੋਰਟੈਂਟ ਹੈ, ਉਹਦੇ ਤੇ ਕੋਈ ਸਮਝੌਤਾ ਨਹੀਂ ਹੋਊਗਾ।
ਜੀ, ਸੋ ਸਮਾਂ ਦੇਣ ਦੇ ਲਈ ਬਾਦਲ ਸਾਹਿਬ ਬਹੁਤ ਬਹੁਤ ਧੰਨਵਾਦ ਜੀ।
Thank you.